ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਸਭ ਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਤਰੱਕੀਆਂ ਬਖਸ਼ੇ। ਤੇ ਅੱਜ ਜੀ ਅਸੀਂ ਝੋਨਾ ਲਾਉਣਾ ਸ਼ੁਰੂ ਕਰਤਾ ਏ। ਇਹ ਦੇਖੋ ਆਪਣੇ ਲਾਬੇ ਲੱਗੇ ਹੋਏ ਆ ਤੇ ਨਾਲ ਹੀ ਲੱਗੇ ਆ ਜੀ ਆਪਣੇ ਬੱਚੇ ਵੀ। ਗੁਰਸੀਰਤ ਵੀ ਲੱਗੀ ਆ ਤੇ ਗੁਰਜੋਤ ਵੀ ਲੱਗੀ ਆ। ਇਹਨਾਂ ਨੂੰ ਬਹੁਤ ਜ਼ਿਆਦਾ ਸ਼ੌਂਕ ਰਹਿੰਦਾ ਏ। ਕਈ ਦਿਨਾਂ ਤੋਂ ਕਹਿਣ ਲੱਗੇ ਆ ਕਿ ਅਸੀਂ ਮੰਮਾ ਨਾਲ ਝੋਨਾ ਲਾਵਾਂਗੇ ਲਾਪਿਆਂ ਦੇ। ਤੇ ਬਸ ਇਹਨਾਂ ਨੂੰ ਸਵੇਰ ਦੇ ਲੱਗੇ ਆ ਇਹ ਸ਼ੌਂਕ ਦੇ ਨਾਲ। ਤੇ ਬਾਕੀ ਜੀ ਧੁੱਪ ਵੀ ਬਹੁਤ ਜ਼ਿਆਦਾ ਏ। ਤੇ ਆਪਾਂ ਜੀ ਚਾਹ ਪਿਲਾਤੀ ਲਾਬਿਆਂ ਨੂੰ ਤੇ ਹੁਣ ਫਿਰ ਤੋਂ ਸ਼ੁਰੂ ਹੋ ਗਏ ਨੇ। ਇਹ ਲਾਬੇ ਜੀ ਆਪਣੇ ਗੁਆਂਢੀ ਨੇ ਤੇ ਉਹਨਾਂ ਤੋਂ ਲਵਾ ਰਹੇ ਆ, ਤਾਂ ਕਰਕੇ ਨਾਲ ਬੱਚੇ ਲੱਗੇ ਹੋਏ ਆ। ਤੇ ਬਸ ਇਹਨਾਂ ਨੂੰ ਕਿਹਾ ਹੈ ਕਿ ਤੁਸੀਂ ਬੱਸ ਕਰੋ ਹੁਣ, ਬਾਕੀ ਬੱਸ ਕਰਨ ਦਾ ਨਾਂ ਹੀ ਨਹੀਂ ਲੈ ਰਹੇ, ਬਹੁਤ ਸ਼ੌਂਕ ਨਾਲ ਲੱਗੇ ਆ। ਤੇ ਚਲੋ ਸ਼ੌਂਕ ਪੂਰਾ ਕਰ ਲੈਣ। ਤੇ ਇੱਥੇ ਜੀ ਗੁਰਜੋਤ ਦੇ ਪਾਪਾ ਲੱਗੇ ਆ ਬੰਨਾ ਚੌੜਾ ਕਰਨ, ਕਿਉਂਕਿ ਇੱਥੋਂ ਹੁਣ ਲੰਘਿਆ ਕਰਾਂਗੇ ਫਿਰ ਜਦੋਂ ਇਹ ਵੀ ਝੋਨਾ ਲੱਗ ਗਿਆ ਤਾਂ ਆਪਣੇ ਮਿਰਚਾਂ ਵਾਲੀ ਜਗ੍ਹਾ ਤੇ ਫਿਰ ਲੰਘਣ ਵਾਸਤੇ ਬੰਨਾ ਵਧੀਆ ਚਾਹੀਦਾ ਏ।
ਛੇ ਸੱਤ ਤਿੰਨ। ਬਸ ਕਰੋ।
ਇੱਥੇ ਖਰਾਬ ਜਿਹਾ ਹੋਇਆ ਪਿਆ ਸੀ ਸਾਰਾ।
ਆ ਜਾ। ਆ ਵੇਖੋ ਗੁਰਜੋਤ ਦਾਲ ਕੀ ਬਣਾਈ ਬੈਠੀ। ਅਜੇ ਵੀ ਗੁੱਸੇ ਵਿੱਚ ਹੈ, ਮੈਨੂੰ ਝੋਨਾ ਲਾਉਣ ਦੇ। ਹੈਂ ਪੁੱਤੂ, ਧੁੱਪ ਬੜੀ ਹੋ ਗਈ, ਬਿਮਾਰ ਹੋ ਜਾਵੇਂਗਾ।
ਬਹੁਤ ਗੁੱਸੇ 'ਚ ਆਈ ਏ, ਬੜੀਆਂ ਇਹਨੂੰ ਆਵਾਜ਼ਾਂ ਮਾਰੀਆਂ ਨੇ ਕਿ ਆ ਜਾ ਬੱਸ ਕਰ, ਪਰ ਆਉਂਦੀ ਨਹੀਂ ਸੀ। ਹੁਣ ਇਹਨੂੰ ਕਿਹਾ ਹੈ ਕਿ ਜੇ ਬਿਮਾਰ ਹੋ ਗਈ ਨਾ ਫਿਰ ਮਾਮੇ ਨੇ ਲੈ ਕੇ ਜਾਣਾ, ਤੇ ਤਾਂ ਕਰਕੇ ਆਈ ਏ। ਤੇ ਹੁਣ ਜੀ ਮੈਂ ਘਰੇ ਆ ਕੇ ਤੇ ਹੁਣ ਲੱਗੀ ਸੀ ਇੱਥੇ ਕੱਪੜੇ ਸੁੱਕਣੇ ਪਾਉਣ। ਕੱਪੜੇ ਮੈਂ ਮਸ਼ੀਨ ਦੇ ਵਿੱਚ ਸੁਕਾ ਲਏ ਸੀ ਤੇ ਰੱਖ ਗਈ ਸੀ ਕੱਢ ਕੇ ਬਾਹਰ, ਤੇ ਮੈਂ ਸੋਚਿਆ ਕਿ ਇੱਕ ਵਾਰ ਚਾਹ ਦੇ ਆਉਂਦੇ ਆ। ਤੇ ਹੁਣ ਜੀ ਮੈਂ ਕੱਪੜੇ ਸੁੱਕਣੇ ਪਾਉਣ ਲੱਗੀ ਹਾਂ। ਇੱਥੇ ਗਰਮੀ ਵੀ ਬਹੁਤ ਜ਼ਿਆਦਾ ਹੋ ਰਹੀ ਅੱਜ, ਬਿਲਕੁਲ ਵੀ ਹਵਾ ਨਹੀਂ ਹੈਗੀ ਤੇ ਗਰਮੀ 'ਚ ਬਹੁਤ ਸ਼ੁਰੂ ਹੋ ਗਈ ਹੈ। ਤੇ ਝੋਨੇ ਦਾ ਵੀ ਹੁਣ ਤਾੜਾ ਪੈ ਗਿਆ ਏ।
ਤੇ ਤੁਸੀਂ ਮੇਰੇ ਭੈਣਾਂ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਤੁਹਾਡੇ ਝੋਨਾ ਉੱਧਰ ਸ਼ੁਰੂ ਹੋ ਗਿਆ ਕਿ ਨਹੀਂ ਲੱਗ ਰਿਹਾ ਹੈ, ਕਿੰਨਾ ਕੁ ਰਹਿ ਗਿਆ ਹੈ। ਤੇ ਸਾਡੇ ਤਾਂ ਜੀ ਇੱਥੇ ਹੁਣ ਹੀ ਸ਼ੁਰੂ ਹੋਇਆ ਹੈ ਹਾਲੇ। ਤੇ ਆਪਾਂ ਜੀ ਮੁੱਛਲ ਝੋਨਾ ਲਾ ਰਹੇ ਹਾਂ ਤੇ ਬਾਸਮਤੀ ਅਜੇ ਲੇਟ ਸ਼ੁਰੂ ਹੋਵੇਗਾ। ਤੇ ਮੈਂ ਜੀ ਸਬਜ਼ੀ ਧਰਤੀ ਆ। ਆਪਾਂ ਸਬਜ਼ੀ ਬਣਾਈ ਆ ਜੀ ਪੇਥਾ ਤੇ ਵਿੱਚ ਛੋਲੇ ਪਾਏ ਆ। ਪੇਥਾ ਆਪਾਂ ਜਿਹੜਾ ਪਹਿਲਾਂ ਬਣਾਇਆ ਸੀ ਉਹ ਅੱਧਾ ਪਿਆ ਸੀ ਤੇ ਵਿੱਚ ਛੋਲੇ ਮਿਕਸ ਕਰਕੇ ਬਣਾਇਆ ਆ ਜੀ। ਬਹੁਤ ਟੇਸਟੀ ਸਬਜ਼ੀ ਬਣੀ ਆ। ਤੇ ਜੇ ਤੁਸੀਂ ਕਦੇ ਇਸ ਤਰ੍ਹਾਂ ਨਹੀਂ ਬਣ ਬਣਾਈ ਤਾਂ ਜ਼ਰੂਰ ਬਣਾਇਓ ਛੋਲਿਆਂ ਵਾਲਾ ਪੇਥਾ, ਤੇ ਬਹੁਤ ਹੀ ਟੇਸਟੀ ਬਣਦੀ ਆ ਜੀ, ਬੱਚੇ ਵੀ ਖੁਸ਼ ਹੋ ਕੇ ਖਾ ਲੈਂਦੇ ਆ। ਤੇ ਹੁਣ ਜੀ ਮੈਂ ਲੱਗੀ ਹਾਂ ਤੰਦੂਰੀ ਬਾਲਣ। ਇੰਨੀ ਕੁ ਜ਼ਿਆਦਾ ਗਰਮੀ ਹੈ ਕਿ ਰੋਟੀ ਸਬਜ਼ੀ ਬਣਾਉਣ ਦਾ ਨਾ ਹੈ ਬਹੁਤ ਹੀ ਔਖਾ ਲੱਗਦਾ ਹੁਣ ਤਾਂ। ਤੇ ਸਭ ਤੋਂ ਔਖਾ ਕੰਮ ਜੀ ਗਰਮੀ ਦੇ ਵਿੱਚ ਇਹੀ ਲੱਗਦਾ ਹੈ ਰੋਟੀਆਂ ਬਣਾਉਣ ਵਾਲਾ। ਜੇ ਤਵੇ 'ਤੇ ਬਣਾਉਂਦੇ ਹਾਂ ਤਾਂ ਉਹ ਵੀ ਗਰਮੀ ਇੰਨੀ ਜ਼ਿਆਦਾ, ਮੇਰੇ ਰਾਤ ਸਿਰ ਨੂੰ ਚੜ੍ਹ ਗਈ। ਤਵੇ 'ਤੇ ਬਣਾਈਆਂ ਸੀਗੀਆਂ ਰਾਤ ਰੋਟੀਆਂ ਤੇ ਇੰਨੀ ਕੁ ਗਰਮੀ ਚੜ੍ਹੀ ਸਿਰ ਨੂੰ ਕਿ ਕਾਫੀ ਦੇਰ ਤੱਕ ਦਰਦ ਕਰੀ ਗਿਆ ਸਿਰ। ਤੇ ਜੇ ਦੁਪਹਿਰ ਦੀ ਦੁਪਹਿਰ ਨੂੰ ਵੀ ਬਹੁਤ ਹੁੰਦੀ ਹੈ ਜੀ ਗਰਮੀ। ਤੇ ਅੱਜ ਕੱਲ੍ਹ ਤਾਂ ਜੀ ਬਹੁਤ ਹੀ ਔਖਾ ਹੋ ਜਾਂਦਾ ਰੋਟੀ ਪਾਣੀ ਬਣਾਉਣ ਦਾ। ਇਹ ਤਾਂ ਔਰਤਾਂ ਹੀ ਜਾਣਦੀਆਂ ਨੇ ਕਿ ਉਹ ਕਿੱਦਾਂ ਕਰਦੀਆਂ ਨੇ ਕੰਮ ਰੋਟੀ ਸਬਜ਼ੀ ਦਾ, ਕਿਉਂਕਿ ਗਰਮੀ ਦੇ ਵਿੱਚ ਨਾ ਇਹੀ ਕੰਮ ਬਹੁਤ ਔਖਾ ਲੱਗਦਾ ਏ। ਤੇ ਬਾਕੀ ਜੀ ਕੀਤੇ ਬਿਨਾਂ ਸਰਦਾ ਵੀ ਨਹੀਂ। ਤੇ ਹੁਣ ਜੀ ਮੈਂ ਤੰਦੂਰੀ ਬਾਲ ਦਿੰਦੀ ਹਾਂ। ਤੇ ਕੱਪੜੇ ਵੀ ਅੱਜ ਸਾਡੇ ਕਾਫੀ ਜ਼ਿਆਦਾ ਬਣ ਗਏ ਧੋਣ ਵਾਲੇ ਇੰਨੇ, ਕਿਉਂਕਿ ਦੋ ਦਿਨ ਤੋਂ ਨਾ ਟਰਾਂਸਫਾਰਮ ਸੜ ਰਿਹਾ ਸੀ, ਜਿਹਦੇ ਕਰਕੇ ਲਾਈਟ ਨਹੀਂ ਆਈ। ਤੇ ਇੱਕ ਦਿਨ ਤਾਂ ਮੈਂ ਮੋਟਰ 'ਤੇ ਧੋ ਲਏ ਸੀ, ਬਾਹਰ ਵਾਲੀ ਖੇਤ ਵਾਲੀ ਮੋਟਰ 'ਤੇ। ਤੇ ਕੱਲ੍ਹ ਫਿਰ ਮੈਂ ਰੱਖ ਤੇ ਇੱਦਾਂ ਹੀ, ਤੇ ਮੇਰੇ ਕੋਲ ਨਹੀਂ ਧੋਤੇ ਗਏ। ਉਹ ਫਿਰ ਮੈਂ ਜੀ ਮਸ਼ੀਨ ਵਿੱਚ ਅੱਜ ਸਵੇਰੇ ਧੋਤੇ ਆ, ਦੋ ਤਿੰਨ ਪੂਰ ਬਣੇ ਆ। ਤੇ ਕੱਪੜੇ ਬਹੁਤ ਬਣ ਗਏ ਸੀ, ਤਾਂ ਕਰਕੇ ਟਾਈਮ ਲੱਗ ਗਿਆ। ਤੇ ਹੁਣ ਜੀ ਮੈਂ ਪਾ ਰਹੀ ਹਾਂ ਇਹਦੇ ਵਿੱਚ ਕੁਛ ਪਾਥੀਆਂ ਪਾਵਾਂਗੀ, ਥੇਪੜੀਆਂ ਸੁੱਕੀਆਂ ਗੋਹੇ, ਤੇ ਇਹ ਬਾਲ ਕੇ ਤੇ ਮੈਂ ਉੱਪਰੋਂ ਦੋ ਕੁ ਲੱਕੜਾਂ ਪਾ ਦਿਆਂਗੀ।
ਇਹ ਤੰਦੂਰੀ ਸਾਡੀ ਨਾ ਬਹੁਤ ਵਧੀਆ ਨਿਕਲੀ ਏ, ਥੋੜ੍ਹੇ ਜਿਹੇ ਬਾਲਣ ਨਾਲ ਹੀ ਤਪ ਜਾਂਦੀ ਏ ਅਤੇ ਵਧੀਆ ਇਹਦੇ 'ਚ ਰੋਟੀਆਂ ਲੱਗ ਜਾਂਦੀਆਂ। ਹੈ ਤਾਂ ਛੋਟੀ ਜਿਹੀ, ਬਾਕੀ ਰੋਟੀਆਂ ਵਧੀਆ ਲੱਗ ਜਾਂਦੀਆਂ। ਅਤੇ ਹੁਣ ਜੀ ਮੈਂ ਥੋੜ੍ਹੀਆਂ ਜਿਹੀ ਲੱਕੜਾਂ ਲਿਆ ਕੇ ਪਾ ਦਿਆਂਗੀ। ਅਤੇ ਇਹ ਲੱਕੜਾਂ ਵੀ ਆਪਾਂ ਸਵੇਰੇ ਲੈ ਆਏ ਸੀ ਜਦੋਂ ਚਾਹ ਦੇਣ ਗਏ ਸੀ, ਅਤੇ ਇਹ ਲੱਕੜਾਂ ਬਾਹਰੋਂ ਲੈ ਕੇ ਆਏ ਹਾਂ ਖੇਤ ਤੋਂ। ਇਹ ਉਹੀ ਲੱਕੜਾਂ ਨੇ ਜਿਹੜੀਆਂ ਆਪਾਂ ਮਿਰਚਾਂ ਦੇ ਉੱਪਰ ਛਾਂ ਕੀਤੀ ਸੀ ਛੱਟੀਆਂ ਲਾ ਕੇ ਸਰਦੀਆਂ ਦੇ ਵਿੱਚ, ਕੋਰੇ ਤੋਂ ਬਚਾਉਣ ਵਾਸਤੇ ਆਪਾਂ ਤੂਤ ਦੀਆਂ ਛੱਟੀਆਂ ਵੀ ਵਿੱਚ ਕੁਛ ਲਾਈਆਂ ਸੀਗੀਆਂ, ਉੱਪਰ ਆਪਾਂ ਤਰਪਾਲ ਲਾਈ ਸੀ। ਅਤੇ ਇਹ ਸਾਰਾ ਬਾਲਣ ਉਹੀ ਬਣਿਆ ਹੈ। ਅਤੇ ਹੁਣ ਸੋਚਿਆ ਕਿ ਚੱਲ ਤੰਦੂਰੀ ਬਾਲ ਲਵਾਂ ਕਰਾਂਗੇ ਇਹਦੇ ਨਾਲ, ਅਤੇ ਬਾਲਣ ਹੋਰ ਹੈ ਨਹੀਂ, ਬਾਕੀ ਜਰਨਾਠਾਂ ਪਈਆਂ ਨੇ, ਉਹ ਚਰਾ ਕੇ ਲਿਆਏ ਸੀ ਪਪੂਲਰ ਦੀਆਂ ਲੱਕੜ ਦੀਆਂ, ਅਤੇ ਉਹਦੇ ਨਾਲ ਨਾ ਰੋਟੀਆਂ ਜ਼ਿਆਦਾ ਸੜ ਜਾਂਦੀਆਂ ਨੇ, ਉਹਨਾਂ ਦੀ ਅੱਗ ਬਹੁਤ ਜ਼ਿਆਦਾ ਬਣ ਜਾਂਦੀ ਹੈ। ਅਤੇ ਹੁਣ ਜੀ ਮੈਂ ਕੁਛ ਲੱਕੜਾਂ ਪਾ ਦਿੰਦੀ ਹਾਂ, ਅਤੇ ਜਿਹਦੇ ਨਾਲ ਤੰਦੂਰੀ ਵਧੀਆ ਚਿੱਟੀ ਹੋ ਜਾਵੇਗੀ, ਤਪ ਜਾਵੇਗੀ। ਯਾਨੀ ਕਿ ਕਹਿਣ ਦਾ ਮਤਲਬ ਹੈ ਵੀ ਇੱਕ ਵਾਰੀ ਹੁਣ ਬਾਲਾਂਗੇ ਤਾਂ ਤੰਦੂਰੀ ਪੂਰੀ ਕਾਲੀ ਹੋ ਜਾਂਦੀ ਏ, ਅਤੇ ਉਸ ਤੋਂ ਬਾਅਦ ਆਪਣੇ ਆਪ ਸਾਫ਼ ਹੋ ਜਾਂਦੀ ਹੈ, ਚਿੱਟਾ ਉਹਨੂੰ ਕਵੀ ਦਾ ਤੰਦੂਰ ਚਿੱਟਾ ਹੋ ਗਿਆ, ਰੋਟੀਆਂ ਲਾ ਲਈਏ। ਅਤੇ ਕਰਨ ਨੂੰ ਤਾਂ ਚੱਲ ਬੰਦਾ ਸਵੇਰੇ ਸਵੇਰੇ ਵੀ ਕਰ ਲੈਂਦਾ ਹੈ, ਬਾਕੀ ਮੇਰਾ ਬੇਬੀ ਛੋਟਾ ਹੈ ਜਿਹਦੇ ਕਰਕੇ ਮੈਂ ਲੇਟ ਹੋ ਜਾਂਦੀ ਹਾਂ। ਅਤੇ ਹੁਣ ਜੀ ਆਪਾਂ ਰੋਟੀ ਪਾਣੀ ਖਾ ਕੇ ਅਤੇ ਉਸ ਤੋਂ ਬਾਅਦ ਮੈਂ ਨਰੀਤ ਨੂੰ ਸਵਾ ਤਾ ਸੀ, ਝੋਲੀ ਵਿੱਚ ਪਾ ਤਾ ਸੀ, ਅਤੇ ਹੁਣ ਮੈਂ ਲੱਗ ਪਈ ਹਾਂ ਜੀ ਸੂਟ ਦੀ ਸਿਲਾਈ ਕਰਨ। ਅਤੇ ਇਹ ਜੀ ਦੇਖੋ ਮੈਂ ਗਲਾ ਡਿਜ਼ਾਇਨ ਬਣਾਇਆ ਏ, ਅਤੇ ਇਹ ਮੈਂ ਡਿਜ਼ਾਇਨ ਬਣਾਉਣਾ ਸੀ ਗਲੇ ਦਾ, ਇਸ ਕਰਕੇ ਨਾ ਮੇਰੇ ਕੋਲ ਸੂਟ ਕਈ ਦਿਨਾਂ ਤੋਂ ਕੱਟਿਆ ਪਿਆ ਸੀ ਅਤੇ ਇਹਦੀ ਸਿਲਾਈ ਕਰਨ ਦਾ ਜੀ ਮੈਨੂੰ ਟਾਈਮ ਨਹੀਂ ਮਿਲ ਰਿਹਾ ਸੀ। ਅਤੇ ਹੁਣ ਲੱਗੀ ਹਾਂ ਜੀ, ਇੱਕ ਤਾਂ ਬੱਚੇ ਵੀ ਹੁਣ ਤਿਆਰ ਹੋ ਗਏ ਆ ਕਿ ਨਾਨਕੇ ਚੱਲੀਏ ਜਲਦੀ, ਅਤੇ ਉੱਧਰੋਂ ਮੇਰੇ ਡੈਡੀ ਵੀ ਬਿਮਾਰ ਹੋਏ ਸੀ ਅਤੇ ਉੱਥੇ ਸ਼ਹਿਰ ਤਾਂ ਗਏ ਸੀ ਪੁੱਛਣ ਹੋਸਪਿਟਲ, ਅਤੇ ਬਾਕੀ ਹੁਣ ਘਰੇ ਵੀ ਜਾਵਾਂਗੇ। ਅਤੇ ਦੇਖੋ ਇਹ ਮੈਂ ਗਲਾ ਡਿਜ਼ਾਇਨ ਬਣਾਇਆ ਏ, ਅਤੇ ਮੇਰੀਆਂ ਭੈਣਾਂ ਜ਼ਰੂਰ ਦੱਸਿਓ ਕਿੱਦਾਂ ਦਾ ਬਣਿਆ, ਸਹੀ ਲੱਗਦਾ ਕਿ ਨਹੀਂ। ਅਤੇ ਇਹ ਹੁਣ ਮੈਂ ਸੋਚਿਆ ਕਿ ਚੱਲ ਸੂਟ ਬਣਾ ਲਵਾਂ, ਕਿਉਂਕਿ ਗਰਮੀਆਂ ਦੇ ਕੱਪੜੇ ਨਾ ਹੁਣ ਪੁਰਾਣੇ ਹੀ ਹੈਗੇ ਆ ਮੇਰੇ ਕੋਲ, ਹੁਣ ਇਸ ਵਾਰੀ ਮੈਂ ਇਹੋ ਹੀ ਲਏ ਆ ਅਤੇ ਹਾਲੇ ਸੀਨ ਵਾਲੇ ਪਏ ਆ।
ਕਿਉਂਕਿ ਐਂ ਹੀ ਹੁੰਦਾ ਫਿਰ ਸਾਨੂੰ ਖੇਤ ਦਾ ਕੰਮ ਵੀ ਵਿੱਚ ਕਰਨਾ ਪੈਂਦਾ ਏ, ਅਤੇ ਜਿਹਦੇ ਕਰਕੇ ਲੇਟ ਹੋ ਜਾਂਦੀ ਹਾਂ ਕੰਮਾਂ ਨੂੰ। ਫਿਰ ਦੁਪਹਿਰ ਨੂੰ ਵੀ ਐਂ ਬੰਦਾ ਸਰੀਰ ਜਿਹਾ ਥੱਕ ਜਾਂਦਾ ਏ ਅਤੇ ਦਿਲ ਨਹੀਂ ਕਰਦਾ ਲੱਗਣ ਨੂੰ, ਅਤੇ ਨੀਂਦ ਜਿਹੀ ਆਉਣ ਲੱਗ ਜਾਂਦੀ ਹੈ। ਫਿਰ ਕਈ ਵਾਰੀ ਤਾਂ ਮੈਂ ਦੁਪਹਿਰ ਨੂੰ ਵੀ ਲੱਗੀ ਰਹਿੰਦੀ ਹਾਂ, ਕੋਈ ਕੰਮ ਹੋਵੇ ਤਾਂ ਮੈਂ ਕਰ ਲੈਂਦੀ ਹਾਂ। ਅਤੇ ਬਾਕੀ ਅੱਜ ਮੈਂ ਸੋਚਿਆ ਕਿ ਅੱਜ ਮੈਂ ਸੂਟ ਸੀ ਕੇ ਹੀ ਛੱਡਾਂਗੀ। ਅਤੇ ਜਿਨ੍ਹਾਂ ਦੇ ਬੱਚੇ ਆ ਉਹ ਤਾਂ ਭੈਣਾਂ ਜਾਣਦੀਆਂ ਕਿ ਇੱਦਾਂ ਹੀ ਖਿਲਾਰਾ ਹੁੰਦਾ ਹੈ ਬੱਚਿਆਂ ਦੇ ਵਿੱਚ, ਅਤੇ ਬਹੁਤ ਔਖਾ ਹੋ ਜਾਂਦਾ ਹੈ ਘਰ ਦੇ ਕੰਮ ਕਾਰ ਨਾਲ। ਜੇ ਖੇਤ ਦਾ ਵੀ ਕਰਦੇ ਹਾਂ ਫਿਰ ਹੋਰ ਵੀ ਔਖਾ ਹੁੰਦਾ ਹੈ। ਅਤੇ ਹੁਣ ਜੀ ਮੈਂ ਸ਼ਾਮ ਦਾ ਟਾਈਮ ਹੋ ਗਿਆ ਸੀ ਚਾਰ ਵਜੇ ਦਾ, ਅਤੇ ਕੂਲਰ ਕੱਢਣਾ ਸੀ ਬਾਹਰ, ਮੰਜੇ ਮੁੰਜੇ ਬਾਹਰ ਰੱਖਣੇ ਸੀ। ਅਤੇ ਇੱਕ ਤਾਂ ਜੀ ਧੂੜ ਜੀ ਬਹੁਤ ਜ਼ਿਆਦਾ ਹੋ ਰਹੀ ਸੀ, ਅਤੇ ਇੱਕ ਨਾ ਟਾਈਲਾਂ ਵੀ ਬਹੁਤ ਜ਼ਿਆਦਾ ਗਰਮ ਹੋਈਆਂ ਪਈਆਂ ਆ, ਅਤੇ ਜਿਹਦੇ ਕਰਕੇ ਜੀ ਮੈਂ ਸੋਚਿਆ ਕਿ ਆਪਾਂ ਨਾ ਇੱਕ ਵਾਰੀ ਸਾਰਾ ਥੱਲਾ ਧੋ ਦਿੰਦੇ ਹਾਂ ਅਤੇ ਠੰਡਾ ਹੋ ਜਾਵੇਗਾ ਇੱਕ ਤਾਂ, ਅਤੇ ਇੱਕ ਨਾ ਰੇਤਾ ਮਿੱਟੀ ਜੀ ਬਹੁਤ ਹੁਣ ਟਰੈਕਟਰ ਨਾਲ ਵੀ ਆ ਜਾਂਦੀ ਹੈ ਹੱਲਾਂ ਦੇ ਨਾਲ ਲੱਗ ਕੇ, ਅਤੇ ਵੈਸੇ ਵੀ ਧੂੜ ਮਿੱਟੀ ਬਹੁਤ ਆਉਂਦੀ ਰਹਿੰਦੀ ਹੈ। ਥੋੜ੍ਹੀ ਜਿਹੀ ਹਵਾ ਆਉਂਦੀ ਹੈ ਅਤੇ ਬਸ ਸਾਰੀ ਘਰੇ ਹੀ ਆਉਂਦੀ ਆ। ਅਤੇ ਹੁਣ ਜੀ ਤਾਂ ਕਰਕੇ ਮੈਂ ਲੱਗੀ ਹਾਂ। ਇੱਥੇ ਮਿਰਚਾਂ ਮਿਲੀਆਂ ਮਲੀਆਂ ਪਈਆਂ ਸੀ, ਟਾਇਰ ਉੱਤੇ ਆ ਗਿਆ ਸੀ ਮਿਰਚਾਂ ਦੇ ਟਰੈਕਟਰ ਦਾ, ਜਿਹੜੀਆਂ ਆਪਾਂ ਸੁੱਕਣੇ ਪਾਈਆਂ ਸੀ। ਅਤੇ ਹੁਣ ਜਿਹੜੀਆਂ ਕੱਲ੍ਹ ਤੋੜੀਆਂ ਆ ਉਹ ਛੱਤ 'ਤੇ ਪਾ ਆਏ ਆ। ਅਤੇ ਹੁਣ ਜੀ ਮੈਂ ਸਾਰਾ ਇੱਥੇ ਪਾਣੀ ਨਾਲ ਸਾਫ਼ ਕਰਕੇ ਅਤੇ ਧੂੜ ਜੀ ਸਾਰੀ ਕੱਢ ਦਿਆਂਗੀ। ਜੀ ਆਪਣੇ ਜੀ ਪਿੰਡਾਂ ਦੀ ਲਾਈਫ ਇਹੀ ਹੁੰਦੀ ਆ, ਬਸ ਖੇਤਾਂ ਦੇ ਵਿੱਚ ਵੀ ਕੰਮ ਨਾਲ ਕਰਨਾ। ਅਤੇ ਹੁਣ ਜੀ ਜਿਵੇਂ ਝੋਨੇ ਦਾ ਟਾਈਮ ਆ ਗਿਆ ਹੈ ਅਤੇ ਸਾਰੀਆਂ ਭੈਣਾਂ ਇੱਥੋਂ ਦੀਆਂ ਆਪਣੇ ਪਿੰਡਾਂ ਦੀਆਂ ਸਾਰੀਆਂ ਨਾਲ ਖੇਤਾਂ ਦੇ ਵਿੱਚ ਝੋਨਾ ਲਾਉਣਗੀਆਂ, ਅਤੇ ਬਹੁਤ ਹੀ ਕੰਮ ਕਰਦੀਆਂ ਜੀ ਇੱਥੋਂ ਔਰਤਾਂ ਵੀ। ਅਤੇ ਚਲੋ ਜੀ ਹੁਣ ਆਪਣਾ ਹੋ ਗਿਆ ਗੇਟ ਵੀ, ਅਤੇ ਮਾਰ ਦਿੰਦੀ ਹਾਂ ਪਾਣੀ, ਧੂੜ ਜੀ ਲਹਿ ਜਾਵੇਗੀ। ਤਾਂ ਨਰੀਤ ਖੜ੍ਹੀ ਏ, ਬਸ ਉਹਦਾ ਚਾਰਾ ਨਹੀਂ ਚੱਲ ਰਿਹਾ ਕਿ ਮੈਂ ਆ ਜਾਵਾਂ ਮਗਰ। ਅਤੇ ਹੁਣ ਜੀ ਮੈਂ ਇੱਥੇ ਲਾ ਦੇਵਾਂਗੀ ਕੂਲਰ ਅਤੇ ਮੰਜਾ ਰੱਖ ਦਿੰਦੇ ਹਾਂ।
ਤੇ ਅੱਜ ਦੀ ਵੀਡੀਓ ਦਾ ਜੀ ਆਪਾਂ ਕਰਦੇ ਹਾਂ ਇੱਥੇ ਹੀ ਐਂਡ। ਜੇ ਤੁਹਾਨੂੰ ਥੋੜ੍ਹੀ ਜਿਹੀ ਵੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਜੀ ਫੁੱਲ ਵਾਚ ਜ਼ਰੂਰ ਕਰਿਆ ਕਰਿਓ ਤੇ ਨਾਲ ਹੀ ਜੀ ਬੈਲ ਵਾਲਾ ਬਟਨ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਤੇ ਜਿਨ੍ਹਾਂ ਜੀ ਨਹੀਂ ਸਬਸਕ੍ਰਾਈਬ ਕੀਤਾ ਤੁਸੀਂ ਤੇ ਜ਼ਰੂਰ ਕਰ ਲਿਓ ਤੇ ਆਪਣੀਆਂ ਜੀ ਇੱਦਾਂ ਦੀ ਵੀਡੀਓ ਅੱਗੇ ਵੀ ਆਉਂਦੀਆਂ ਰਹਿਣਗੀਆਂ। ਤੇ ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ। ਤੇ ਹੁਣ ਜੀ ਆਪਾਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਤੇ ਕੂਲਰ ਜੀ ਆਪਾਂ ਲਾ ਤਾ ਹੈ ਤੇ ਹੁਣ ਪਾ ਕੇ ਪਾਣੀ ਤੇ ਇਹਨੂੰ ਚਲਾਵਾਂਗੇ।